प्राकृतिक आपदा की वजह से एमपी के किसानों का नुकसान हुआ है। आज इस कार्यक्रम में मध्य प्रदेश के ऐसे पैंतीस लाख किसानों के बैंक खातों में सोलह सौ करोड़ रुपए ट्रांसफर किए जा रहे हैं।
ਬਹੁਤ ਹੀ ਸਤਿਕਾਰਯੋਗ ਮਾਨਯੋਗ ਪ੍ਰਧਾਨ ਮੰਤਰੀ ਜੀ, ਆਪ ਜੀ ਨੇ ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਸੰਬੋਧਿਤ ਹੋ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਹੈ, ਜਿਹਦੇ ਵਿੱਚ ਤੁਸੀਂ ਇੱਕ ਗੱਲ ਇਹ ਬਹੁਤ ਵਧੀਆ ਕੀਤੀ ਹੈ ਕਿ ਅਸੀਂ ਸੋਲਾਂ ਸੌ ਕਰੋੜ ਰੁਪਈਆ ਪੈਂਤੀ ਲੱਖ ਕਿਸਾਨਾਂ ਦੇ ਵਿੱਚ ਵੰਡਣ ਦਾ ਯਤਨ ਕੀਤਾ, ਵੰਡਿਆ ਔਰ ਜਿ ਜਿਨ੍ਹਾਂ ਉਹਨਾਂ ਕਿਸਾਨਾਂ ਨੂੰ ਵੰਡਿਆ ਜਿਨ੍ਹਾਂ ਦੀ ਗੜੇਮਾਰੀ ਨਾਲ ਫਸਲ ਮਰੀ ਹੈ। ਸ਼੍ਰੀਮਾਨ ਜੀ, ਇਹਨੂੰ ਡਿਵਾਈਡ ਕਰਕੇ ਵੇਖਿਓ ਭਲਾ, ਇੱਕ ਪਰਿਵਾਰ ਨੂੰ ਲਗਭਗ ਪੰਤਾਲੀ ਸੌ ਇਕਹੱਤਰ ਰੁਪਈਏ ਵੰਡੇ ਆ ਰਹੇ ਨੇ ਤੇ ਇੱਕ ਪਰਿਵਾਰ ਨੂੰ ਜੇਕਰ ਕਣਕ ਦਾ ਆਟਾ ਮੁੱਲ ਲੈਣਾ ਪੈ ਗਿਆ, ਜਦੋਂ ਫਸਲ ਮਰ ਗਈ ਆਟਾ ਕਣਕ ਦਾ ਮੁੱਲ ਲੈਣੀ ਪਏਗੀ ਨਾ, ਤੇ ਜਦੋਂ ਕਣਕ ਦਾ ਆਟਾ ਅੱਜ ਦੇ ਭਾਵਾਂ ਦੇ ਮੁਤਾਬਕ ਮੁੱਲ ਲੈਣਾ ਪੈ ਗਿਆ ਨਾ, ਤੇ ਇਹ ਵੱਧ ਤੋਂ ਵੱਧ ਵੱਧ ਤੋਂ ਵੱਧ ਡੇਢ ਕੁਇੰਟਲ ਆਟਾ ਅੱਜ ਦੇ ਭਾਅ ਮੁਤਾਬਕ ਆਉਣਾ ਹੈ ਤੇ ਕਿਸਾਨ ਨੂੰ ਫਸਲ ਛੇ ਮਹੀਨੇ ਬਾਅਦ ਆਉਣੀ ਹੈ। ਬਾਕੀ ਖਰਚੇ ਕਿਸਾਨ ਕਿੱਥੋਂ ਪੂਰੇ ਕਰੇਗਾ? ਇਹ ਕਿਹੜੇ ਹਿਸਾਬ ਦੇ ਨਾਲ ਤੁਸੀਂ ਮਤਲਬ ਬਹੁਤ ਜ਼ਿਆਦਾ ਆਪਣੇ ਆਪ ਨੂੰ ਇਹ ਵਿਖਾ ਰਹੇ ਹੋ ਕਿ ਬਹੁਤ ਸਾਰਾ ਅਸੀਂ ਕਿਸਾਨਾਂ ਦਾ ਭਲਾ ਕਰਤਾ, ਬਹੁਤ ਕੁਝ ਕਿਸਾਨਾਂ ਨੂੰ ਦੇਤਾ। ਇਹ ਨਹੀਂ ਸੋਚਿਆ ਕਿ ਕਿਸਾਨ ਦਾ ਬਾਕੀ ਸਮਾਂ, ਬਾਕੀ ਜ਼ਿੰਦਗੀ ਛੇ ਮਹੀਨੇ ਦਾ ਸਮਾਂ ਕਿਵੇਂ ਲੰਘੇਗਾ। ਸ਼੍ਰੀਮਾਨ ਜੀ, ਇਹ ਪੰਤਾਲੀ ਸੌ ਇਕਹੱਤਰ ਰੁਪਈਆਂ ਦੇ ਨਾਲ ਛੇ ਮਹੀਨਿਆਂ ਤੱਕ ਗੁਜ਼ਾਰਾ ਪਰਿਵਾਰ ਦਾ ਹੋ ਸਕਦਾ ਹੈ। ਔਰ ਦੇਸ਼ ਦੇ ਆਮ ਲੋਕ, ਸਾਰੇ ਕਿਸਾਨ ਪਰਿਵਾਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਦੱਸੋ ਕਿ ਇਹ ਹੋ ਸਕਦਾ ਹੈ? ਜੇ ਹੋ ਸਕਦਾ ਤਾਂ ਪ੍ਰਧਾਨ ਮੰਤਰੀ ਜੀ ਠੀਕ ਕਹਿੰਦੇ ਨੇ, ਜੇ ਨਹੀਂ ਹੋ ਸਕਦਾ ਤਾਂ ਘੱਟੋ ਘੱਟ ਪ੍ਰਧਾਨ ਮੰਤਰੀ ਜੀ ਤੋਂ ਇਹਦਾ ਸਵਾਲ ਦਾ ਇਸ ਸਵਾਲ ਦਾ ਜਵਾਬ ਤਾਂ ਪੁੱਛੋ ਕਿ ਇਹ ਕੀ ਤੁਸੀਂ ਠੀਕ ਕਰ ਰਹੇ ਹੋ ਜਾਂ ਗਲਤ ਕੀਤਾ ਹੈ।
हमारी सरकार ने किसान क्रेडिट कार्ड की सुविधा देश के हर किसान के लिए उपलब्ध कराने के लिए हमने नियमों में भी बदलाव किया है। अब किसानों को खेती से जुड़े कामों के लिए आसानी से आवश्यक पूंजी मिल रही है।
ਇਹ ਜਿਹੜਾ ਤੁਸੀਂ ਸਾਨੂੰ ਕ੍ਰੈਡਿਟ ਕਾਰਡ ਦਿੱਤਾ ਹੈ, ਇਹ ਕ੍ਰੈਡਿਟ ਕਾਰਡ ਕਿੱਡੀ ਕੁ ਵੱਡਾ ਮਾਰਕਾ ਚੀਜ਼ ਦੇਤੀ ਤੁਸੀਂ। ਕ੍ਰੈਡਿਟ ਕਾਰਡ ਦਾ ਮਤਲਬ ਆ ਕਰਜ਼ਾ। ਲੋੜ ਹੈ, ਤੁਸੀਂ ਪ੍ਰਧਾਨ ਮੰਤਰੀ ਹੋ, ਤੁਸੀਂ ਸਰਕਾਰ ਹੋ, ਕਿ ਕਿਸਾਨ ਨੂੰ ਸਮਰੱਥ ਕਰੋ, ਕਿਸਾਨ ਨੂੰ ਕਰਜ਼ਾ ਚੱਕਣਾ ਹੀ ਨਾ ਪਵੇ। ਲੋੜ ਇਹ ਗੱਲ ਕਰਨ ਦੀ ਸੀ, ਨਾ ਕਿ ਸਾਨੂੰ ਕਰਜ਼ਾ ਦੇਣ ਦੀ ਲੋੜ ਸੀ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਪਹਿਲੀਆਂ ਸਰਕਾਰਾਂ ਨਹੀਂ ਦਿੰਦੀਆਂ ਸੀ, ਇਹ ਤੇ ਬਹੁਤ ਲੰਬੇ ਸਮੇਂ ਤੋਂ ਇਹ ਪ੍ਰਕਿਰਿਆ ਚੱਲੀ ਆ ਰਹੀ ਹੈ ਸਾਨੂੰ ਕਰਜ਼ਾਈ ਕਰਨ ਵਾਸਤੇ ਕਰਜ਼ਾ ਦੇਣ ਦੀ।
ਵੱਖ-ਵੱਖ ਸਰਕਾਰਾਂ ਨੇ ਸਾਨੂੰ ਇਹ ਕ੍ਰੈਡਿਟ ਕਾਰਡ ਕਦੇ ਕਿਸੇ ਦੀ ਕਿਸੇ ਨਾਂ ਥੱਲੇ, ਕਦੇ ਕਿਸੇ ਨਾਂ ਥੱਲੇ ਇਹ ਕਰਜ਼ਾ ਦਿੱਤਾ ਗਿਆ, ਜਿਹੜਾ ਕਰਜ਼ਾ ਅੱਜ ਕਿਸਾਨਾਂ ਲਈ ਖੁਦਕਸ਼ੀ ਦਾ ਕਾਰਨ ਬਣਿਆ ਹੋਇਆ ਹੈ। ਇਹ ਇਹ ਕਰਜ਼ਾ ਤੁਸੀਂ ਸਾਨੂੰ ਹੋਰ ਦੇ ਰਹੇ ਹੋ। ਇਹ ਕਿੱਡੀ ਕੁ ਵੱਡੀ ਸਾਨੂੰ ਤੁਸੀਂ ਨਿਆਮਤ ਚੀਜ਼ ਦੇ ਰਹੇ ਹੋ ਕਿ ਬਹੁਤ ਵੱਡੀ ਚੀਜ਼ ਦੇਤੀ ਕਿਸਾਨਾਂ ਨੂੰ। ਸੋ ਕਿਰਪਾ ਕਰਕੇ ਕਿਸਾਨਾਂ ਨੂੰ ਸਮਰੱਥ ਕਰਨ ਦੀ ਦਾ ਯਤਨ ਕਰੋ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਦਿਓ ਤਾਂ ਕਿ ਕਿਸਾਨ ਸਮਰੱਥ ਹੋ ਜਾਣ, ਉਹਨਾਂ ਨੂੰ ਕਰਜ਼ਾ ਲੈਣਾ ਹੀ ਨਾ ਪਵੇ।
मैं खुद बोल रहा हूं कि भाई आपको कानून में किस क्लॉज में क्या दिक्कत है बताइए, जो भी दिक्कत है वो आप बताइए।
ਆਪ ਜੀ ਨੇ ਆਪਣੇ ਸੰਬੋਧਨ ਦੇ ਵਿੱਚ ਇਹ ਗੱਲ ਕਹੀ ਹੈ ਕਿ ਕਿਸਾਨਾਂ ਨੂੰ ਇਹਨਾਂ ਕਾਨੂੰਨਾਂ ਦੇ ਵਿੱਚ ਪ੍ਰੋਬਲਮ ਕੀ ਹੈ, ਮੁਸ਼ਕਲ ਕੀ ਹੈ, ਸਮੱਸਿਆ ਕੀ ਹੈ। ਤੇ ਮੈਂ ਆਪ ਜੀ ਨੂੰ ਵੀ ਦੱਸਣਾ ਚਾਹੁੰਦਾ ਤੇ ਹੋਰ ਲੋਕ ਕਿਸਾਨ ਪਰਿਵਾਰਾਂ ਨੂੰ ਵੀ ਦੱਸਣਾ ਚਾਹੁੰਦਾ ਹੈ ਕਿ ਸਮਝਿਓ ਕਿ ਇਹਦੇ ਵਿੱਚ ਇਹਦੇ ਵਿੱਚ ਨੁਕਸ ਕੀ ਹੈ, ਇਹਦੇ ਵਿੱਚ ਪ੍ਰੋਬਲਮ ਕੀ ਹੈ ਕਾਨੂੰਨਾਂ 'ਚ। ਸਭ ਤੋਂ ਪਹਿਲੀ ਪ੍ਰੋਬਲਮ ਇਹ ਹੈ ਕਿ ਇਹਨਾਂ ਕਾਨੂੰਨਾਂ ਦੇ ਰਾਹੀਂ ਰਾਜਾਂ ਦੇ ਅਧਿਕਾਰਾਂ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਗਈ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਭਾਰਤ ਸਰਕਾਰ ਵੱਲੋਂ। ਪਹਿਲਾ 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 ਸਭ ਤੋਂ ਪਹਿਲਾ ਨੁਕਸ ਇਹ ਹੈ। ਦੂਸਰਾ ਨੁਕਸ ਇਹ ਹੈ ਇਹਦੇ ਵਿੱਚ ਕਿ ਤੁਸੀਂ ਸਰਕਾਰੀ ਮੰਡੀ ਦੇ ਪੈਰਲਲ ਮੰਡੀ ਬਣਾਉਣ ਦਾ ਯਤਨ ਕਰ ਰਹੇ ਹੋ। ਕਿਉਂ ਨਹੀਂ ਸਰਕਾਰੀ ਮੰਡੀ ਦੇ ਦੇ ਵਿੱਚ ਹੀ ਪ੍ਰਾਈਵੇਟ ਪਲੇਅਰ ਨੂੰ ਫਸਲ ਖਰੀਦਣ ਲਈ ਕਿਹਾ ਜਾਂਦਾ? ਬੜਾ ਚੰਗਾ ਹੁੰਦਾ। ਇਹ ਪ੍ਰਾਈਵੇਟ ਮੰਡੀ ਬਰਾਬਰ ਮੰਡੀ ਖੁੱਲ ਬਣਾਉਣ ਦੀ ਬਜਾਏ, ਪੈਰਲਲ ਮੰਡੀ ਬਣਾਉਣ ਦੀ ਬਜਾਏ, ਜੇ ਕਿਤੇ ਇਹ ਕੀਤਾ ਹੁੰਦਾ ਕਿ ਪ੍ਰਾਈਵੇਟ ਪਲੇਅਰ ਜਾ ਕੇ ਮੰਡੀ ਦੇ ਵਿੱਚੋਂ ਹੀ ਫਸਲ ਖਰੀਦਣ ਔਰ ਉਹ ਵੀ ਐਮਐਸਪੀ ਤੋਂ ਉੱਪਰ ਜਾ ਕੇ ਖਰੀਦਣ, ਘੱਟ ਨਾ ਖਰੀਦਣ। ਜਿਹੜਾ ਐਮਐਸਪੀ ਤੋਂ ਘੱਟ ਰੇਟ ਤੇ ਖਰੀਦੇ ਉਹਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਹੁੰਦੀ ਤਾਂ ਮੰਨ ਲੈਂਦੇ ਚੰਗਾ। ਤੁਸੀਂ ਉਹਨੂੰ ਪ੍ਰਾਈਵੇਟ ਮੰਡੀ ਦੇ ਕੇ ਕੀ ਕੀਤਾ ਹੈ? ਇਹ ਪ੍ਰਾਈਵੇਟ ਮੰਡੀ ਦੇ ਵਿੱਚੋਂ ਵਪਾਰੀ ਮਾਲ ਖਰੀਦੇਗਾ, ਕਿਸਾਨ ਨੂੰ ਦੋ ਸਾਲ ਵਾਸਤੇ ਵੱਧ ਰੇਟ ਦੇਵੇਗਾ। ਇਹ ਪਤਾ ਸਾਨੂੰ, ਅਸੀਂ ਸਮਝਦੇ ਹਾਂ, ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪ੍ਰਾਈਵੇਟ ਵਪਾਰੀ ਕਿਸਾਨਾਂ ਨੂੰ ਵੱਧ ਰੇਟ ਦੇਵੇਗਾ ਦੋ ਸਾਲ ਲਈ। ਜਿਵੇਂ ਕਿ ਸਾਡੇ ਸਾਹਮਣੇ ਹੈ ਕਿ ਤੁਹਾਡੇ ਜੀਓ ਨੇ ਦੂਸਰੇ ਸਾਰੀਆਂ ਕੰਪਨੀਆਂ ਨੂੰ ਮਾਰਨ ਵਾਸਤੇ ਇੱਕ ਐਲਾਨ ਕੀਤਾ ਕਿ ਅਸੀਂ ਜੀਓ ਸਿਮ ਵੀ ਫ੍ਰੀ ਤੇ ਜੀਓ ਡਾਟਾ ਵੀ ਫ੍ਰੀ ਦੇਵਾਂਗੇ, ਔਰ ਦਿੱਤਾ ਕੁਝ ਸਮਾਂ। ਲੇਕਿਨ ਜਿਸ ਵੇਲੇ ਦੂਸਰੀਆਂ ਕੰਪਨੀਆਂ ਦਾ ਲੱਕ ਤੋੜ ਲਿਆ ਗਿਆ, ਜਿਸ ਵੇਲੇ ਸੈਲਵਨ ਵਰਗੀਆਂ ਸਾਡੀਆਂ ਸਰਕਾਰੀ ਕੰਪਨੀਆਂ ਦਾ ਲੱਕ ਤੋੜ ਲਿਆ ਗਿਆ, ਉਸ ਵੇਲੇ ਰੇਟ ਅਸਮਾਨੀ ਚੜਿਆ। ਤਾਂ ਜਦੋਂ ਉਹਦਾ ਲੱਕ ਤੋੜਿਆ ਤੁਸੀਂ ਸਾਡੀਆਂ ਕੰਪਨੀਆਂ ਨੇ, ਉਸੇ ਤਰ੍ਹਾਂ ਇਹਨਾਂ ਕੰਪਨੀਆਂ ਨੇ, ਪ੍ਰਾਈਵੇਟ ਪਲੇਅਰ ਨੇ ਆ ਕੇ ਸਾਡੀ ਸਰਕਾਰੀ ਮੰਡੀ ਦਾ ਲੱਕ ਤੋੜਨਾ ਹੈ। ਜਦੋਂ ਕਿਸਾਨਾਂ ਨੂੰ ਫਸਲ ਦਾ ਰੇਟ ਦੋ ਸਾਲ ਲਈ ਵੱਧ ਦਿੱਤਾ ਗਿਆ ਤੇ ਅੰਦਰ ਬੈਠਾ ਵਪਾਰੀ ਦਾ ਢਾਂਚਾ ਜਿਹੜਾ ਮੰਡੀ ਦਾ ਜਿੰਨਾ ਸਿਸਟਮ ਹੈ ਸਾਰਾ ਦੋ ਸਾਲ ਦੇ ਵਿੱਚ ਤਹਿਸ ਨਹਿਸ ਹੋ ਜਾਊਗਾ, ਬਰਬਾਦ ਹੋ ਜਾਊਗਾ। ਇੱਕ ਨੰਬਰ ਦੋ, ਕਿ ਇਹ ਕੁਝ ਸਮੇਂ ਬਾਅਦ ਸਰਕਾਰਾਂ ਇਹ ਫੈਸਲੇ ਲੈ ਸਕਦੀਆਂ ਕਿ ਨਾ ਤਾਂ ਮੰਡੀ ਬੋਰਡ ਦੇ ਥਰੂ ਕੋਈ ਦਾਣਾ ਵਿਕਿਆ ਹੈ ਤੇ ਨਾ ਹੀ ਐਫਸੀਆਈ ਨੇ ਕੋਈ ਦਾਣਾ ਖਰੀਦਿਆ ਹੈ। ਕਿਸਾਨ ਸੈਟੀਸਫਾਈ ਨੇ, ਵੱਧ ਰੇਟ ਦੇ ਉੱਤੇ ਫਸਲਾਂ ਵੇਚ ਰਹੇ ਨੇ, ਕਿਸਾਨ ਖੁਸ਼ ਨੇ। ਉਸ ਗੱਲ ਨੂੰ ਮੁੱਖ ਰੱਖ ਕੇ ਇਹ ਦੋਨੇ ਹੀ ਅਦਾਰੇ ਸਰਕਾਰ ਖਤਮ ਕਰੇਗੀ ਤੇ ਜਦੋਂ ਇਹ ਅਦਾਰੇ ਖਤਮ ਹੋਏ, ਉਸ ਵੇਲੇ ਫਿਰ ਪ੍ਰਾਈਵੇਟ ਲੋਕਾਂ ਦੀ, ਪ੍ਰਾਈਵੇਟ ਪਲੇਅਰ ਦੀ ਮਨ ਮਰਜ਼ੀ ਹੋਏਗੀ, ਉਹ ਆਪਣੀ ਮਰਜ਼ੀ ਦੇ ਰੇਟ ਦੇਗਾ, ਜਿਸ ਤਰ੍ਹਾਂ ਅੱਜ ਬਿਹਾਰ ਦੇ ਵਿੱਚ ਦਿੱਤਾ ਜਾ ਰਿਹਾ ਹੈ। ਸਾਡੇ ਬਿਹਾਰ ਦੇ ਕਿਸਾਨਾਂ ਦਾ ਜਿਹੜੀ ਫਸਲ ਹੈ, ਉਹ ਲਗਭਗ ਅੱਠ ਸੌ ਨੌ ਸੌ ਰੁਪਏ ਕੁਇੰਟਲ ਇਹੀ ਝੋਨਾ ਵਿਕ ਰਿਹਾ ਹੈ ਔਰ ਇਹੀ ਝੋਨਾ ਆ ਕੇ ਪੰਜਾਬ ਦੇ ਵਿੱਚ ਵੱਧ ਰੇਟ ਦੇ ਉੱਤੇ ਇਸ ਕਰਕੇ ਤੁਲਦਾ ਹੈ ਕਿਉਂਕਿ ਇੱਥੇ ਆ ਕੇ ਕਿਸਾਨ ਨੂੰ ਮਤਲਬ ਐਮਐਸਪੀ ਮਿਲਦੀ ਹੈ, ਸਰਕਾਰੀ ਰੇਟ ਮਿਲਦਾ, ਤਾਂ ਇੱਥੇ ਆ ਕੇ ਤੁਲਦਾ ਹੈ। ਇਹਨੂੰ ਤੁਸੀਂ ਖਤਮ ਕਰਨ ਵਾਸਤੇ ਪੈਰਲਲ ਮੰਡੀ ਬਣਾ ਰਹੇ ਹੋ। ਪੈਰਲਲ ਮੰਡੀ ਦੇ ਰਾਹੀਂ ਸਾਡੀ ਸਰਕਾਰੀ ਮੰਡੀ ਖਤਮ ਹੋਏਗੀ। ਦੂਸਰਾ ਵੱਡਾ ਨੁਕਸ ਇਹਦੇ 'ਚ ਇਹ ਹੈ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਪ੍ਰਾਈਵੇਟ ਵਪਾਰੀ, ਪ੍ਰਾਈਵੇਟ ਪਲੇਅਰ ਤੁਹਾਡੇ ਜਿਹੜਾ ਫਸਲ ਖਰੀਦ ਕੇ ਖਰੀਦਣ ਵਾਸਤੇ ਆਇਆ ਹੈ, ਅਗਰ ਉਹਨਾਂ ਉਹਦਾ ਤੇ ਕਿਸਾਨ ਦਾ ਡਿਸਪਿਊਟ ਬਣਦਾ ਹੈ ਤਾਂ ਉਹ ਕੋਰਟ ਨਹੀਂ ਜਾ ਸਕਦਾ। ਕਿਉਂ ਬਈ, ਕੋਰਟ ਜਾਣ ਦਾ ਰਸਤਾ ਕਿਉਂ ਬੰਦ ਕੀਤਾ ਗਿਆ? ਇਹ ਰਸਤਾ ਬੰਦ ਕਰਨ ਦੀ ਲੋੜ ਕੀ ਪੈ ਗਈ? ਜੇਕਰ ਤੁਸੀਂ ਚਾਹੁੰਦੇ ਸੀ ਨਾ ਕਿ ਕਿਸਾਨ ਨੂੰ ਛੇਤੀ ਨਿਆਂ ਮਿਲੇ, ਕਿਸਾਨ ਪਰੇਸ਼ਾਨ ਨਾ ਹੋਵੇ, ਤਾਂ ਮੇਰਾ ਖਿਆਲ ਹੈ ਤੁਸੀਂ ਹੋਰ ਵਿਵਸਥਾਵਾਂ ਕਰ ਸਕਦੇ ਸੀ, ਲੇਕਿਨ ਕੋਰਟ ਜਾਣ ਦਾ ਰਸਤਾ ਬੰਦ ਨਹੀਂ ਕੀਤਾ ਜਾਣਾ ਚਾਹੀਦਾ ਸੀ। ਕੋਰਟ ਜਾਣ ਦਾ ਰਸਤਾ ਬੰਦ ਕਰਨਾ ਹੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਬੂਤ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਲੁੱਟਣ ਵਾਸਤੇ, ਲੁੱਟੇ ਜਾਣ ਵਾਸਤੇ ਪ੍ਰਾਈਵੇਟ ਪਲੇਅਰ ਦੇ ਹੱਥਾਂ ਦੇ ਵਿੱਚ ਦੇਣ ਦੀ ਸਰਕਾਰਾਂ ਦੀ ਇਹ ਇਸ ਕਾਨੂੰਨ ਦੇ ਰਾਹੀਂ ਨੀਤੀ ਹੈ ਔਰ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਲੁੱਟਿਆ ਜਾਣਾ। ਸ਼੍ਰੀਮਾਨ ਜੀ, ਇਸ ਕਰਕੇ ਇਹ ਕਾਨੂੰਨਾਂ ਨੂੰ ਵਾਪਸ ਲੈਣਾ ਬਣਦਾ, ਵਾਪਸ ਲਓ।
हमने फाइलों के ढेर में फेंक दी गई स्वामीनाथन कमेटी की रिपोर्ट बाहर निकाला और इसकी सिफारिशें लागू की। किसानों को लागत का डेढ़ गुना एमएसपी हमने दिया।
ਤੁਸੀਂ ਕਿਹਾ ਕਿ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਹੈ। ਬੜਾ ਦੁੱਖ ਹੋਇਆ ਇਹ ਸੁਣ ਕੇ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਝੂਠ ਬੋਲ ਲੈਂਦਾ ਹੈ। ਇਹ ਦੁੱਖ ਹੋਇਆ ਹੈ। ਤੁਸੀਂ ਆਪ ਯਾਦ ਕਰੋ ਪ੍ਰਧਾਨ ਮੰਤਰੀ ਜੀ, ਜਿਸ ਵੇਲੇ ਸੁਪਰੀਮ ਕੋਰਟ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣ ਲਈ ਇੱਕ ਕੇਸ ਚੱਲ ਰਿਹਾ ਸੀ ਤੇ ਤੁਹਾਡੀ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਫਰੋਲੋ ਆਪਦੇ ਕਾਗਜ਼, ਉਦੋਂ ਇੱਕ ਐਫੀਡੇਵਿਟ ਦਿੱਤਾ ਹੈ, ਜਿਸ ਐਫੀਡੇਵਿਟ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਅਗਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ ਤਾਂ ਬਾਜ਼ਾਰ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਬਣ ਜੂ, ਦੇਸ਼ ਦੇ ਅੰਦਰ ਉਥਲ ਪੁਥਲ ਮਚ ਜੂ, ਇਹ ਕਿਹਾ ਸੀ ਤੁਸੀਂ।
ਤੇ ਜਿਹੜੀ ਲਾਗੂ ਕਰਨ ਦੀ ਤੁਸੀਂ ਗੱਲ ਕਰਦੇ ਹੋ, ਜੇ ਸੱਚੀਓ ਲਾਗੂ ਕਰਤੀ ਤਾਂ ਫਿਰ ਇੱਕ ਕੰਮ ਹੋਰ ਕਰ ਦਿਓ, ਜੇ ਲਾਗੂ ਕੀਤੀ ਹੈ ਤਾਂ ਸਾਨੂੰ ਵੀ ਯਕੀਨ ਆਜੂ, ਘੱਟੋ ਘੱਟ ਨੋਟੀਫਿਕੇਸ਼ਨ ਤੇ ਜਾਰੀ ਕਰ ਦਿਓ। ਅਗਰ ਤੁਸੀਂ ਨੋਟੀਫਿਕੇਸ਼ਨ ਜਾਰੀ ਕਰ ਦਿਓਗੇ ਤਾਂ ਸਾਰੇ ਦੇਸ਼ ਦਾ ਕਿਸਾਨ ਮੰਨ ਜੂਗਾ ਤੁਹਾਡੀ ਗੱਲ ਕਿ ਸੱਚੀ ਹੈ। ਤੇ ਜੇ ਨੋਟੀਫਿਕੇਸ਼ਨ ਹੀ ਜਾਰੀ ਹੁੰਦਾ ਤਾਂ ਫਿਰ ਤੁਸੀਂ ਆਪਣੇ ਆਪ ਸਮਝ ਲਓ ਕੀ ਹੈ ਗੱਲ, ਤੇ ਦੇਸ਼ ਦੇ ਲੋਕੋ ਤੁਸੀਂ ਵੀ ਸਮਝ ਲਿਓ ਕਿ ਪ੍ਰਧਾਨ ਮੰਤਰੀ ਜੀ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ।
हमारे देश में किसानों के साथ धोखाधड़ी का एक बहुत ही बड़ा उदाहरण है कांग्रेस सरकारों के द्वारा की गई कर्ज माफी। जब दो साल पहले मध्य प्रदेश में चुनाव होने वाले थे तो कर्ज माफी का वायदा किया गया था। कहा गया था कि सरकार बनने के दस दिन के भीतर सारे किसानों का कर्ज माफ कर दिया जाएगा।
ਕਿ ਤੁਸੀਂ ਕਿਹਾ ਹੈ ਕਿ ਐਮਪੀ ਦੇ ਵਿੱਚ ਦੂਸਰਿਆਂ ਤੇ ਦੋਸ਼ ਲਾਇਆ ਤੁਸੀਂ, ਮੈਂ ਕਹਿੰਦਾ ਚੰਗੇ ਨਹੀਂ ਹੋ, ਘੱਟ ਉਹ ਵੀ ਨਹੀਂ। ਜੇ ਉਹ ਚੰਗੇ ਹੁੰਦੇ ਤਾਂ ਦੇਸ਼ ਦਾ ਸ਼ਾਇਦ ਇਹ ਹਾਲ ਨਾ ਹੁੰਦਾ। ਅੱਜ ਉਹ ਸਾਡੇ ਤੇ ਕਾਨੂੰਨ ਅੱਜ ਥੋਪੇ ਜਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਬਣ ਕੇ ਆ ਰਹੇ ਨੇ, ਇਹ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਆ ਰਹੇ ਨੇ, ਕਸਰ ਕਿਸੇ ਨੇ ਨਹੀਂ ਛੱਡੀ। ਪਰ ਮੈਂ ਬੇਨਤੀ ਕਰਾਂ, ਤੁਹਾਡੀਆਂ ਵੀ ਵੀਡੀਓ ਬਹੁਤ ਲੋਕਾਂ ਕੋਲੇ ਪਈਆਂ, ਜਿਹਦੇ 'ਚ ਇਹ ਕਿਹਾ ਕਿ ਪਹਿਲੀ ਹੀ ਬੈਠਕ ਮੇਂ पहला ही फैसला किसानों की कर्ज मुक्ति का होगा। ये याद कीजिए, आपकी वीडियो पड़ी है, बहुत लोगों के हाथों में आ चुकी है। ये आपने कर दिया? अगर नहीं कर दिया तो फिर आप अपने आप को देखें कि आपने क्या किया है। किसी की बात छोड़िए, वो अच्छे नहीं है। अगर आपने कर दिया होता तो हम मान लेते कि आप बहुत अच्छे हो। आपने भी नहीं किया तो फिर सभी देश के लोगों ये देखिए कि ये कर क्या रहे हैं। एक दूसरे को केवल केवल ते केवल ਦੋਸ਼ੀ ਠਹਿਰਾਉਣ ਤੇ ਜ਼ੋਰ ਦਿੱਤਾ ਹੋਇਆ।
आज यूरिया की किल्लत की खबरें नहीं आती, यूरिया के लिए किसानों को लाठी नहीं खानी पड़ती। हमने किसानों की इस तकलीफ को दूर करने के लिए पूरी ईमानदारी से काम किया।
ਆਪ ਜੀ ਨੇ ਇੱਕ ਗੱਲ ਕਹੀ ਹੈ ਸੰਬੋਧਨ ਦੇ ਵਿੱਚ ਕਿ ਯੂਰੀਆ ਦਾ ਬਹੁਤ ਬੁਰਾ ਹਾਲ ਸੀ, ਤੇ ਮੈਂ ਆਪ ਜੀ ਨੂੰ ਪੁੱਛਣਾ ਚਾਹਣਾ ਹੈ ਕਿ ਜਦੋਂ ਦਾ ਆਪ ਜੀ ਦੀ ਸਰਕਾਰ ਆਈ ਹੈ, ਇੱਕ ਗੱਲ ਮੈਂ ਫਿਰ ਕਲੀਅਰ ਕਰ ਦਿਆਂ, ਕਿਤੇ ਮੇਰੀ ਇਸ ਗੱਲ ਨੂੰ ਐ ਨਾ ਮੰਨ ਲਿਓ ਪ੍ਰਧਾਨ ਮੰਤਰੀ ਜੀ ਕਿ ਅਸੀਂ ਕਾਂਗਰਸ ਤੇ ਮੋਹਰ ਲਾ ਰਹੇ ਹਾਂ ਵੀ ਕਾਂਗਰਸ ਠੀਕ ਹੈ। ਬਿਲਕੁਲ ਨਹੀਂ, ਕਾਂਗਰਸ ਵੀ ਬਹੁਤ ਲੁੱਟਿਆ ਕਾਂਗਰਸ ਨੇ ਕਿਸਾਨਾਂ ਨੂੰ, ਦੇਸ਼ ਨੂੰ ਪੂਰੇ ਨੂੰ। ਪਰ ਮੈਂ ਆਪ ਜੀ ਨੂੰ ਪੁੱਛਣਾ ਚਾਹਣਾ ਹੈ ਕਿ ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਡੀਏਪੀ ਦਾ ਰੇਟ ਕੀ ਸੀ?
ਆਪ ਜੀ ਦੀ ਸਰਕਾਰ ਬਣਨ ਤੋਂ ਬਾਅਦ ਡੀਏਪੀ ਦਾ ਰੇਟ ਕੀ ਆਇਆ, ਤੁਸੀਂ ਅੰਕੜੇ ਕਢਵਾ ਕੇ ਵੇਖੋ, ਤੁਹਾਨੂੰ ਪਤਾ ਲੱਗੂਗਾ ਕਿ ਕਿਸਾਨਾਂ ਨੂੰ ਲੁੱਟਿਆ ਕਿਵੇਂ ਗਿਆ ਹੈ। ਦੂਸਰੀ ਗੱਲ, ਵੱਡੀ ਪੱਧਰ ਦੇ ਉੱਤੇ ਕਿਸਾਨ ਨੂੰ ਡੀਜ਼ਲ ਦੀ ਲੋੜ ਪੈਂਦੀ ਹੈ ਖੇਤੀ ਲਈ, ਤੇ ਸ਼੍ਰੀਮਾਨ ਜੀ ਡੀਜ਼ਲ ਕਿਤੇ ਦੀ ਕਿਤੇ ਚਲਿਆ ਗਿਆ। ਜਿਹੜਾ ਡੀਜ਼ਲ ਕਦੇ ਪੈਂਤੀ ਚਾਲੀ ਰੁਪਏ ਲੀਟਰ ਮਿਲਦਾ ਸੀ, ਉਹ ਡੀਜ਼ਲ ਆਪ ਜੀ ਦੀ ਸਰਕਾਰ ਦੇ ਦੌਰਾਨ ਹੀ ਆਪ ਜੀ ਦੀ ਕਿਰਪਾ ਦੇ ਨਾਲ ਇੰਨਾ ਹੀ ਚਾਰ ਛੇ ਸਾਲਾਂ ਦੇ ਵਿੱਚ ਅੱਜ ਸੱਤਰ ਪਝੱਤਰ ਰੁਪਏ ਤੇ ਪਹੁੰਚ ਗਿਆ। ਇਹਨੂੰ ਕੀ ਮੰਨਾਂਗੇ? ਸਿਰਫ ਦੂਸਰੇ ਤੇ ਦੋਸ਼ ਲਾਉਣਾ। ਆਪਣੇ ਅੰਦਰ ਦੀ ਗਰੀਬਾਨ ਦੇ ਵਿੱਚ ਝਾਤੀ ਮਾਰ ਕੇ ਵੇਖੋ, ਤੁਸੀਂ ਸਾਨੂੰ ਕੀ ਦਿੱਤਾ ਹੈ? ਤੁਸੀਂ ਦੇਸ਼ ਨੂੰ ਇਹ ਗੱਲਾਂ ਸਿੱਧ ਕਰਦੀਆਂ ਕਿ ਦੋਸ਼ ਲਾਉਣ ਦੀ ਬਜਾਏ ਕੁਝ ਭਲਾ ਕਰਨ ਦੇ ਬਾਰੇ ਸੋਚੋ। ਪ੍ਰਧਾਨ ਮੰਤਰੀ ਜੀ, ਇਹਨਾਂ ਗੱਲਾਂ ਬੰਨੀ ਧਿਆਨ ਦਿਓ ਜਿਹੜੀਆਂ ਬਹੁਤ ਲੋੜੀਂਦੀਆਂ। ਡੀਜ਼ਲ ਨੇ ਲੋਕਾਂ ਦਾ ਲੱਕ ਤੋੜਤਾ, ਡੀਜ਼ਲ ਲੈ ਕੇ ਲੋਕਾਂ ਦਾ ਖੇਤੀ ਕਰਨ ਦੀ ਕੋਈ ਹੈਸੀਅਤ ਨਹੀਂ ਰਹੀ। ਸੋ ਧਿਆਨ ਦਿਓ ਕਿਰਪਾ ਕਰਕੇ, ਔਰ ਦੇਸ਼ ਵਾਸੀਓ ਸੋਚੋ ਸਾਡੇ ਪ੍ਰਧਾਨ ਮੰਤਰੀ ਜੀ ਕਿੰਨਾ ਸੱਚ ਬੋਲ ਰਹੇ ਆ।
स्वामीनाथन कमेटी की रिपोर्ट को लागू करने का काम हमारी ही सरकार ने किया। अगर हमें एमएसपी हटानी होती तो स्वामीनाथन कमेटी की रिपोर्ट लागू ही क्यों करते भाई? आपने भी नहीं की थी, हम भी नहीं करते। तो हमने तो ऐसा नहीं किया, हमने तो लागू की। दूसरा, ये हमारी सरकार एमएसपी को लेकर इतनी गंभीर है कि हर बार बुवाई से पहले एमएसपी की घोषणा करती है।
ਆਪ ਜੀ ਨੇ ਆਪਣੇ ਸੰਬੋਧਨ ਦੇ ਵਿੱਚ ਦੁਬਾਰਾ ਫਿਰ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਕਿਹਾ ਹੈ ਕਿ ਅਸੀਂ ਅਗਰ ਐਮਐਸਪੀ ਹਟਾਉਣੀ ਹੁੰਦੀ ਤਾਂ ਫਿਰ ਸਾਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਕੀ ਲੋੜ ਸੀ? ਮੈਂ ਫਿਰ ਬੇਨਤੀ ਕਰਦਾ ਕਿ ਅਗਰ ਸੱਚਮੁੱਚ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਹੈ ਤਾਂ ਨੋਟੀਫਿਕੇਸ਼ਨ ਜਾਰੀ ਕਰਨਾ ਬਣਦਾ ਹੈ, ਸਰਕਾਰ ਦਾ ਫਰਜ਼ ਬਣਦਾ ਕਿ ਨੋਟੀਫਿਕੇਸ਼ਨ ਜਾਰੀ ਕਰੇ। ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਐਮਐਸਪੀ ਅਗਰ ਹਟਾਉਣੀ ਹੁੰਦੀ ਤਾਂ ਕੀ ਲੋੜ ਪਈ ਸਾਨੂੰ, ਐਮਐਸਪੀ ਕਿਉਂ ਹਟਾਵਾਂਗੇ ਅਸੀਂ? ਸ਼੍ਰੀਮਾਨ ਜੀ, ਤੁਹਾਡੇ ਹੀ ਕੋਲ ਸ਼ਾਂਤਾ ਕੁਮਾਰ ਦੀ ਕਮੇਟੀ ਦੀ ਰਿਪੋਰਟ ਪਈ ਹੈ ਜਿਹਦੇ 'ਚ ਜ਼ੋਰ ਦੇ ਕੇ ਕਿਹਾ ਹੈ ਕਿ ਫਸਲਾਂ ਖਰੀਦਣ ਦੀ ਪਾਲਿਸੀ ਬੰਦ ਕਰੋ। ਤੁਹਾਡੇ ਕੋਲ ਸੀਪੀਸੀ ਦੀ ਰਿਪੋਰਟ ਪਈ ਹੈ ਤੇ ਤੁਹਾਡੇ ਮਾਣਯੋਗ ਗਡਕਰੀ ਜੀ ਦਾ ਬਿਆਨ ਪਿਆ ਹੈ ਜਿਹਦੇ 'ਚ ਇਹ ਕਹਿ ਕਹਿ ਰਹੇ ਨੇ ਕਿ ਐਮਐਸਪੀ ਸਾਡੇ ਅਰਥ ਵਿਵਸਥਾ ਤੇ ਸਾਡੇ ਆਰਥਿਕ ਢਾਂਚੇ ਤੇ ਸਾਡੇ ਖਜ਼ਾਨੇ ਤੇ ਬਹੁਤ ਵੱਡਾ ਬੋਝ ਹੈ। ਐਮਐਸਪੀ ਤੋਂ ਘੱਟ ਰੇਟ ਦੇ ਉੱਤੇ ਸਾਨੂੰ ਸਾਡੀਆਂ ਫਸਲਾਂ ਦੇਸ਼ ਦੇ ਅੰਦਰੋਂ ਤੇ ਬਾਹਰ ਤੋਂ ਅਨਾਜ ਮਿਲ ਰਿਹਾ ਤੇ ਮਿਲ ਸਕਦਾ ਹੈ। ਇਹਦਾ ਕੀ ਰਿਜ਼ਲਟ ਕੱਢੀਏ? ਤੁਸੀਂ ਕੀ ਕੱਢਦੇ ਹੋ, ਤੁਹਾਡੇ ਤੁਹਾਡੀ ਸੋਚ ਦਾ ਤੁਹਾਨੂੰ ਪਤਾ ਹੈ, ਲੇਕਿਨ ਅਸੀਂ ਮੰਨਦੇ ਹਾਂ ਕਿ ਸਰਕਾਰ ਹਰ ਹੀਲੇ ਐਮਐਸਪੀ ਤੋਂ ਭੱਜਣਾ ਚਾਹੁੰਦੀ ਹੈ ਔਰ ਭੱਜਣ ਲਈ ਇਹ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ, ਔਰ ਇਸੇ ਵਾਸਤੇ ਇਹ ਕਾਨੂੰਨ ਲੈ ਕੇ ਆਂਦੇ ਨੇ ਤਾਂ ਕਿ ਕਿਸਾਨਾਂ ਨੂੰ ਦੋ ਸਾਲ ਲਈ ਰੇਟ ਵੱਧ ਦੇ ਕੇ ਉਸ ਤੋਂ ਬਾਅਦ ਕਿਸਾਨ ਆਪਣੇ ਘਰ ਦੇ ਵਿੱਚ ਜਦੋਂ ਵੱਧ ਰੇਟ ਲੈਣਗੇ ਪਰ ਪ੍ਰਾਈਵੇਟ ਕੰਪਨੀਆਂ ਦੇ ਰਾਹੀਂ, ਤਾਂ ਫਿਰ ਅਸੀਂ ਕਿਸਾਨਾਂ ਤੋਂ ਕਹਾ ਲਾਂਗੇ ਕਿ ਇਸ ਵੇਲੇ ਫਿਰ ਐਫ ਸੀ ਆਈ ਦੀ ਤਾਂ ਲੋੜ ਨਹੀਂ ਕਿਸਾਨੋ ਤੁਹਾਨੂੰ, ਤੇ ਕਿਸਾਨ ਭੋਲਾ ਕਹੇਗਾ ਕਿ ਕੋਈ ਲੋੜ ਨਹੀਂ ਇਹਨਾਂ ਚੀਜ਼ਾਂ ਦੀ ਸਾਨੂੰ, ਤੇ ਤੁਸੀਂ ਫਿਰ ਇਹ ਐਫ ਸੀ ਆਈ ਤੋੜੋਗੇ। ਜਿਹੜੀ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਕਿ ਐਮਐਸਪੀ ਦੇ ਰਹੇ ਹਾਂ, ਐਮਐਸਪੀ ਬਹੁਤ ਫਸਲਾਂ ਤੇ ਦਿੱਤੀ ਹੈ, ਪਰ ਮੈਂ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਮਾਨਯੋਗ ਪ੍ਰਧਾਨ ਮੰਤਰੀ ਜੀ, ਖਰੀਦਦੇ ਕਿੰਨੀ ਹੋ? ਕੀ ਖਰੀਦੀ ਜਾਂਦੀ ਹੈ? ਮੱਕੀ ਤੇ ਐਮਐਸਪੀ ਦਾ ਰੇਟ ਹੈ ਅਠਾਰਾਂ ਸੌ ਚਾਲੀ ਰੁਪਏ ਤੇ ਕਿਸਾਨ ਵਿਚਾਰਾ ਵੇਚਣ ਲਈ ਮਜਬੂਰ ਹੋਇਆ ਛੇ ਸੌ ਤੋਂ ਲੈ ਕੇ ਗਿਆਰਾਂ ਸੌ ਰੁਪਏ ਪ੍ਰਤੀ ਕੁਇੰਟਲ ਤੱਕ। ਕਿਉਂ? ਐਮਐਸਪੀ ਨੇ ਦਿੱਤਾ ਕੁਛ? ਐਮਐਸਪੀ ਤੈਅ ਕਰਦੇ ਜਾਓਗੇ, ਕੋਈ ਫਰਕ ਨਹੀਂ ਪੈਣਾ, ਲੇਕਿਨ ਐਮਐਸਸੀ ਕੀ ਮੰਗ ਕਰਦੇ ਹਾਂ ਅਸੀਂ? ਇਹ ਮੰਗ ਕਰਦੇ ਹਾਂ ਕਿ ਐਮਐਸਪੀ ਤੈਅ ਹੋਵੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ ਤੇ ਐਮਐਸਪੀ ਦੇ ਉੱਤੇ ਖਰੀਦਣ ਦਾ ਵੀ ਗਰੰਟੀ ਦਾ ਕਾਨੂੰਨ ਬਣੇ। ਅਸੀਂ ਇਹ ਮੰਗ ਕਰਦੇ ਹਾਂ ਤਾਂ ਕਿ ਸਾਡੇ ਕਿਸਾਨਾਂ ਦੀ ਫਸਲ ਵਿਕੇ। ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਅਸੀਂ ਦਾਲਾਂ ਖਰੀਦੀਆਂ, ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਅਸੀਂ ਹੋਰ ਬਹੁਤ ਕੁਝ ਖਰੀਦ ਰਹੇ ਹਾਂ, ਐਮਐਸਪੀ ਤੇ ਖਰੀਦ ਰਹੇ ਹਾਂ। ਇਮਾਨਦਾਰੀ ਨਾਲ ਦੱਸੋ ਕਿ ਸਾਰੇ ਕਿਸਾਨਾਂ ਦੀਆਂ ਦਾਲਾਂ ਐਮਐਸਪੀ ਤੇ ਖਰੀਦੀਆਂ ਜਾ ਰਹੀਆਂ? ਤੁਸੀਂ ਕਿਹਾ ਕਿ ਅਸੀਂ ਮੂੰਗੀ ਦਾ ਰੇਟ ਇਕਵੰਜਾ ਸੌ ਰੁਪਏ ਕਰਤਾ ਪ੍ਰਤੀ ਕੁਇੰਟਲ, ਪਰ ਕਿਸਾਨ ਦੀ ਜਿਸ ਵੇਲੇ ਪੈਦਾ ਹੁੰਦੀ ਹੈ, ਅਸੀਂ ਪੰਜਾਬ ਦੀ ਕਹਾਣੀ ਦੱਸਦੇ ਹਾਂ ਕਿ ਪੰਜਾਬ ਦਾ ਕਿਸਾਨ ਲਗਭਗ ਚਾਰ ਹਜ਼ਾਰ ਤੋਂ ਥੱਲੇ ਆਪਦੀ ਮੂੰਗੀ ਵੇਚਣ ਲਈ ਮਜਬੂਰ ਹੁੰਦਾ, ਇਸ ਭਾਅ ਤੇ ਵਿਕਦੀ ਹੈ। ਉਸ ਵੇਲੇ ਤੁਹਾਡੀ ਸਰਕਾਰੀ ਖਰੀਦ ਕਿੱਥੇ ਗਈ ਹੁੰਦੀ ਹੈ? ਅਸੀਂ ਮੰਗ ਕਰਦੇ ਹਾਂ ਜੇਕਰ ਕੋਈ ਵਪਾਰੀ ਐਮਐਸਪੀ ਤੈਅਸ਼ੁਦਾ ਐਮਐਸਪੀ ਤੋਂ ਘੱਟ ਰੇਟ ਤੇ ਸਾਡੀ ਫਸਲ ਖਰੀਦੇ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦਾ ਕਾਨੂੰਨ ਬਣੇ। ਅਸੀਂ ਇਹ ਮੰਗ ਰਹੇ ਹਾਂ ਮੋਦੀ ਜੀ, ਲੇਕਿਨ ਤੁਸੀਂ ਸਾਨੂੰ ਕੀ ਕਹਿ ਰਹੇ ਹੋ? ਲਓ ਜੀ, ਅਸੀਂ ਗਰੰਟੀ ਦਿੰਦੇ ਤੁਹਾਡੀ ਐਮਐਸਪੀ ਰਹੇਗੀ। ਅਸੀਂ ਇਹ ਨਹੀਂ ਮੰਗਦੇ, ਅਸੀਂ ਇਹ ਮੰਗਦੇ ਹਾਂ ਕਿ ਗਰੰਟੀ ਵੀ ਹੋਵੇ ਕਿ ਐਮਐਸਪੀ ਤੋਂ ਘੱਟ ਰੇਟ ਤੇ ਕੋਈ ਸਾਡੀ ਫਸਲ ਖਰੀਦ ਨਾ ਸਕੇ। ਕਾਨੂੰਨ ਬਣਾਉਣ 'ਚ ਕੀ ਇਤਰਾਜ਼ ਹੈ? ਸਰਕਾਰ ਕਾਨੂੰਨ ਬਣਾਉਣ ਤੋਂ ਕਿਉਂ ਭੱਜ ਰਹੀ ਹੈ? ਸਾਨੂੰ ਇਹ ਸਮਝ ਨਹੀਂ ਆ ਰਹੀ।
पिछली सरकार के समय गेहूं पर एमएसपी थी चौदह सौ रुपये प्रति क्विंटल। हमारी सरकार प्रति क्विंटल गेहूं पर उन्नीस सौ पचहत्तर रुपये एमएसपी दे रही है। पिछली सरकार के समय धान पर एमएसपी थी तेरह सौ दस रुपये प्रति क्विंटल। हमारी सरकार प्रति क्विंटल धान पर करीब अठारह सौ सत्तर रुपये एमएसपी दे रही है।
ਮਾਨਯੋਗ ਪ੍ਰਧਾਨ ਮੰਤਰੀ ਜੀ, ਆਪ ਜੀ ਨੇ ਆਪਣੇ ਸੰਬੋਧਨ ਦੇ ਦੌਰਾਨ ਇੱਕ ਗੱਲ ਇਹ ਵੀ ਕਹੀ ਹੈ ਕਿ ਸਾਡੀ ਸਰਕਾਰ ਐਮਐਸਪੀ ਬਹੁਤ ਵਧਾ ਦਿੱਤਾ, ਬਹੁਤ ਵੱਡਾ ਐਮਐਸਪੀ ਦੇਤਾ ਲੋਕਾਂ ਨੂੰ। ਅਸੀਂ ਉੱਨੀ ਸੌ ਪੱਚੀ ਰੁਪਏ ਕਣਕ ਤੇ ਐਮਐਸਪੀ ਦੇ ਰਹੇ ਹਾਂ, ਅਠਾਰਾਂ ਸੌ ਸੱਤਰ ਰੁਪਏ ਝੋਨੇ ਤੇ ਐਮਐਸਪੀ ਦੇ ਰਹੇ ਕਿਹਾ ਤੁਸੀਂ। ਪ੍ਰਧਾਨ ਮੰਤਰੀ ਜੀ, ਇਹ ਕੋਈ ਤੁਸੀਂ ਇੱਕੋ ਦਿਨ ਨਹੀਂ ਵਧਾ ਕੇ ਲੈ ਕੇ ਆਏ, ਬਹੁਤ ਚਿਰ ਪਹਿਲਾਂ ਪਿੱਛੇ ਕੰਨੇ ਨਿਗਾਹ ਮਾਰੋ, ਇੱਕ ਦਿਨ ਇਹੀ ਕਣਕ ਦਾ ਰੇਟ ਛਿਹੱਤਰ ਰੁਪਏ ਸੀ ਤੇ ਛਿਹੱਤਰ ਰੁਪਏ ਤੋਂ ਵਾਧਾ ਵਾਧਾ ਇਹ ਰੇਟ ਕਿੱਥੇ ਆਇਆ? ਉੱਨੀ ਸੌ ਰੁਪਏ ਤੇ। ਕਿੰਨਾ ਵੱਧ ਗਿਆ ਅੰਦਾਜ਼ਾ ਲਾ ਕੇ ਦੱਸੋਗਾ ਭਲਾ?
ਜ਼ਿਆਦਾ ਤੋਂ ਜ਼ਿਆਦਾ ਇੱਕੀ ਤੋਂ ਬਾਈ ਗੁਣਾ ਵਧਿਆ ਹੈ, ਇਹ ਹਾਲ ਹੋਇਆ ਹੈ। ਔਰ ਬਣਦਾ ਕੀ ਹੈ, ਹੁਣ ਉਹਦੇ ਤੇ ਨਿਗਾਹ ਮਾਰ ਰਹੀ ਹੈ ਜਿਹੜੀ ਮੈਂ ਦੱਸਣੀ ਚਾਹਣਾ ਹੈ। ਅਗਰ ਸੱਚੀਓ ਇਮਾਨਦਾਰੀ ਨਾਲ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ ਹੁੰਦੀ ਜਾਂ ਕੀਤੀ ਹੁੰਦੀ ਜਾਂ ਕੀਤੀ ਹੈ, ਤਾਂ ਜਿਹੜੀ ਕਣਕ ਦਾ ਰੇਟ ਹੈ ਇਹ ਅੱਜ ਅਠਤਾਲੀ ਸੌ ਰੁਪਈਆ ਪ੍ਰਤੀ ਕੁਇੰਟਲ ਬਣਦਾ। ਪ੍ਰਧਾਨ ਮੰਤਰੀ ਜੀ, ਅਠਤਾਲੀ ਸੌ ਰੁਪਈਆ ਪ੍ਰਤੀ ਕੁਇੰਟਲ। ਝੋਨੇ ਦਾ ਰੇਟ ਅੱਜ ਦੇ ਮੁਤਾਬਕ, ਲਾਗਤ ਖਰਚਿਆਂ ਦੇ ਮੁਤਾਬਕ ਲਗਭਗ ਚੌਂਤੀ ਸੌ ਰੁਪਇਆ ਪ੍ਰਤੀ ਕੁਇੰਟਲ ਬਣਦਾ। ਕਿਉਂ ਕਹਿ ਰਿਹਾ ਮੈਂ ਪ੍ਰਤੀ ਕੁਇੰਟਲ ਬਣਦਾ? ਝੋਨੇ ਦੇ ਉੱਤੇ ਝੋਨੇ ਦੇ ਉੱਤੇ ਬਾਈ ਸੌ ਰੁਪਈਆ ਪ੍ਰਤੀ ਕੁਇੰਟਲ ਲਾਗਤ ਖਰਚਾ ਹੈ, ਲਾਗਤ ਖਰਚਾ। ਉਹ ਕਿਸਾਨ ਦਾ ਸ਼੍ਰੀਮਾਨ ਜੀ ਲਾਗਤ ਖਰਚਾ ਬਾਈ ਸੌ ਤੇ ਤੁਸੀਂ ਦੇ ਰਹੇ ਹੋ ਅਠਾਰਾਂ ਸੌ। ਹਜੇ ਕਹਿ ਰਹੇ ਹੋ ਸਵਾਮੀਨਾਥਨ ਦੀ ਰਿਪੋਰਟ ਦੇਤੀ, ਕਿਸਾਨ ਨੂੰ ਬਹੁਤ ਕੁਝ ਦੇਤਾ। ਕਣਕ ਦੇ ਉੱਤੇ ਕਿਸਾਨ ਦਾ ਲਾਗਤ ਖਰਚਾ ਬੱਤੀ ਸੌ ਰੁਪਈਆ ਪ੍ਰਤੀ ਕੁਇੰਟਲ, ਬੱਤੀ ਸੌ, ਤੇ ਦੇ ਰਹੇ ਉੱਨੀ ਸੌ, ਕਹਿ ਰਹੇ ਹੋ ਬਹੁਤ ਮਾਰਕਾ ਮਾਰ ਲਿਆ, ਬਹੁਤ ਵੱਡਾ ਰੇਟ ਦਿੱਤਾ। ਤਾਂ ਪ੍ਰਧਾਨ ਮੰਤਰੀ ਜੀ ਕਿਰਪਾ ਕਰੋ, ਅਗਰ ਸੱਚਮੁੱਚ ਸਵਾਮੀਨਾਥਨ ਦੀ ਰਿਪੋਰਟ ਦੇ ਰਹੇ ਹੋ ਤਾਂ ਝੋਨੇ ਦਾ ਰੇਟ ਤੇਤੀ ਸੌ ਰੁਪਈਆ ਦੇਣਾ ਬਣਦਾ ਘੱਟੋ ਘੱਟ, ਤੇ ਜਿਹੜੀ ਨਾਲ ਹੀ ਕਣਕ ਦਾ ਰੇਟ ਆਪਣਾ ਅਠਤਾਲੀ ਸੌ ਰੁਪਈਆ ਦੇਣਾ ਬਣਦਾ। ਜਿਹੜਾ ਗੰਨੇ ਦਾ ਰੇਟ ਹੈ ਸੱਤ ਸੌ ਅਠਾਸੀ ਰੁਪਈਏ ਪ੍ਰਤੀ ਕੁਇੰਟਲ ਬਣਦਾ, ਤੇ ਦੇ ਕਿੰਨਾ ਰਹੇ ਹੋ? ਤਿੰਨ ਸੌ ਦਸ ਰੁਪਈਏ, ਤੇ ਤਿੰਨ ਸੌ ਦਸ ਵੀ ਖਰੀਦਿਆ ਨਹੀਂ ਜਾ ਰਿਹਾ, ਉੱਥੇ ਵੀ ਲੁੱਟਿਆ ਜਾ ਰਿਹਾ ਕਿਸਾਨ। ਸੋ ਇਸ ਕਰਕੇ ਇਹ ਵੀ ਤੁਹਾਡੀ ਸੱਚਾਈ ਹੈ ਜਿਹੜੀ ਇਹਨਾਂ ਗੱਲਾਂ ਦੇ ਨਾਲ ਸਪਸ਼ਟ ਹੁੰਦੀ ਹੈ, ਕਲੀਅਰ ਹੈ ਕਿ ਤੁਸੀਂ ਕਰ ਕੀ ਰਹੇ ਹੋ। ਔਰ ਦੇਸ਼ ਵਾਸੀਓ, ਤੁਹਾਨੂੰ ਵੀ ਪਤਾ ਹੈ, ਆ ਸਾਰੀ ਕਹਾਣੀ, ਸਾਰੀ ਗੱਲਬਾਤ ਦੇ ਵਿੱਚੋਂ ਤੁਹਾਡੇ ਸਾਹਮਣੇ ਜੋ ਗੱਲ ਨਿਕਲ ਕੇ ਆਈ ਹੈ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਸ ਸੰਬੋਧਨ ਦੇ ਵਿੱਚ, ਇਸ ਭਾਸ਼ਣ ਦੇ ਵਿੱਚ ਕਿੰਨਾ ਸੱਚ ਬੋਲਿਆ ਤੇ ਕਿੰਨਾ ਝੂਠ ਬੋਲਿਆ, ਇਹ ਤੁਸੀਂ ਦੇਖ ਲਿਆ। ਤੇ ਕਿਰਪਾ ਕਰਕੇ ਸਾਡੀ ਇਸ ਗੱਲਬਾਤ ਦੇ ਉੱਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ, ਸਾਨੂੰ ਪਤਾ ਲੱਗੇ ਕਿ ਜੋ ਅਸੀਂ ਲੜਾਈ ਲੜ ਰਹੇ ਹਾਂ, ਕਿ ਅਸੀਂ ਜਾਇਜ਼ ਲੜਾਈ ਲੜ ਰਹੇ ਹਾਂ ਜਾਂ ਪ੍ਰਧਾਨ ਮੰਤਰੀ ਜੀ ਜੋ ਝੂਠ ਬੋਲ ਰਿਹਾ ਹੈ ਉਹਦੇ ਉਹਦੇ ਵਿੱਚ ਕਿੰਨਾ ਸੱਚਾਈ ਹੈ, ਉਹ ਸਾਨੂੰ ਪਤਾ ਲੱਗ ਸਕੇ।
कृषि सुधारों से जुड़ा एक और झूठ फैलाया जा रहा है, ए पी एम सी यानी हमारी मंडियों को लेकर के। हमने कानून में क्या किया है? हमने कानून में किसानों को आजादी दी है, नया विकल्प दिया है।
ਮਾਨਯੋਗ ਪ੍ਰਧਾਨ ਮੰਤਰੀ ਜੀ, ਆਪ ਜੀ ਨੇ ਏਪੀਐਮਸੀ ਮੰਡੀ ਬਾਰੇ ਕਿਹਾ ਹੈ ਕਿ ਮੈਂ ਚਾਹਣਾ ਹੈ ਕਿ ਮੇਰੇ ਦੇਸ਼ ਦੇ ਲੋਕਾਂ ਨੂੰ, ਮੇਰੇ ਦੇਸ਼ ਦੇ ਕਿਸਾਨਾਂ ਨੂੰ ਦੂਹਰਾ ਫਾਇਦਾ ਹੋਵੇ, ਦੂਹਰਾ ਮੌਕਾ ਮਿਲੇ ਆਪਦੀ ਫਸਲ ਨੂੰ ਵੱਖ-ਵੱਖ ਥਾਵਾਂ ਤੇ ਵੇਚਣ ਦਾ। ਕਿਸਾਨ ਕਿਉਂ ਬੱਝ ਕੇ ਇੱਕੋ ਥਾਂ ਤੇ ਫਸਲ ਵੇਚੇ, ਤੁਸੀਂ ਇਹ ਕਿਹਾ ਹੈ। ਪਰ ਮਾਨਯੋਗ ਪ੍ਰਧਾਨ ਮੰਤਰੀ ਜੀ, ਮੈਂ ਆਪ ਜੀ ਨੂੰ ਇਹ ਹੱਥ ਜੋੜ ਕੇ ਨਿਵੇਦਨ ਕਰਦਾ ਕਿ ਸਰਕਾਰੀ ਮੰਡੀ ਦੇ ਵਿੱਚ ਹੀ ਕਿਉਂ ਨਹੀਂ ਵਪਾਰੀ ਖਰੀਦ ਸਕਦਾ? ਕਿਸਾਨ ਜੇ ਜਾਵੇ ਬਾਹਰ ਵੇਚਣ ਵਾਸਤੇ ਤੇ ਤੁਸੀਂ ਵਪਾਰੀ ਨੂੰ ਕਿਉਂ ਨਹੀਂ ਕਹਿੰਦੇ ਕਿ ਵੀ ਤੂੰ ਸਰਕਾਰੀ ਮੰਡੀ 'ਚ ਜਾ ਜਿਹੜੀ ਚੱਲ ਰਹੀ ਹੈ? ਤਾਂ ਸਾਡੀ ਭਾਵਨਾ ਕਿ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੀ ਨਿਗਰਾਨੀ ਦੇ ਹੇਠ ਫਸਲ ਵਿਕੇ, ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੀ ਨਿਗਰਾਨੀ ਦੇ ਹੇਠ ਹੀ ਸਾਡੀ ਫਸਲ ਤੁਲੇ, ਉੱਥੇ ਸਾਡਾ ਰਿਕਾਰਡ ਬਣੇ ਕਿ ਇੱਥੋਂ ਫਸਲ ਕਿਹਨੇ ਖਰੀਦੀ ਹੈ। ਕੌਣ ਰੋਕਦਾ ਉੱਥੋਂ ਵਪਾਰੀ ਨੂੰ ਖਰੀਦਣ ਤੋਂ? ਕਿਹਨੇ ਰੋਕਿਆ ਕਦੇ ਵਪਾਰੀ ਨੂੰ ਖਰੀਦਣ ਤੋਂ? ਇਹ ਬਹੁਤ ਚਿਰ ਤੋਂ ਇਹ ਵਿਵਸਥਾ ਚੱਲੀ ਆ ਰਹੀ ਹੈ। ਅੱਜ ਕੀ ਲੋੜ ਪੈ ਗਈ ਇਹ ਨਵਾਂ ਕਰਕੇ ਦੇਣ ਦੀ ਕਿ ਨਹੀਂ ਬਾਹਰ ਖਰੀਦੇ? ਬਾਹਰ ਖਰੀਦਣ ਦੇ ਵਾਸਤੇ ਜਿਹੜੀ ਤੁਸੀਂ ਨਵੀਂ ਨੀਤੀ ਲੈ ਕੇ ਆ ਰਹੇ ਹੋ, ਇਹ ਬੜੀ ਕਲੀਅਰ ਤੇ ਸਪਸ਼ਟ ਹੈ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਤੁਸੀਂ ਸਰਕਾਰੀ ਮੰਡੀ ਦੇ ਪੈਰਲਲ ਪ੍ਰਾਈਵੇਟ ਮੰਡੀ ਸਿਰਫ ਇਸ ਵਾਸਤੇ ਲਿਆ ਰਹੇ ਹੋ ਕਿ ਹੌਲੀ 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 ਕਿਸਾਨਾਂ ਨੂੰ ਦੂਸਰੇ ਦੂਸਰੇ ਸਿਸਟਮਾਂ ਦੀ ਤਰ੍ਹਾਂ, ਜਿਵੇਂ ਜਿਵੇਂ ਜੀਓ ਨੇ ਸੈਲਵਨ ਮਾਰਿਆ, ਜਿਵੇਂ ਪ੍ਰਾਈਵੇਟ ਹਸਪੀਟਲ ਨੇ ਸਰਕਾਰੀ ਹਸਪੀਟਲ ਮਾਰੇ, ਜਿਵੇਂ ਪ੍ਰਾਈਵੇਟ ਸਕੂਲਾਂ ਨੇ ਸਰਕਾਰੀ ਸਕੂਲ ਮਾਰੇ, ਜਿਵੇਂ ਪ੍ਰਾਈਵੇਟ ਟਰਾਂਸਪੋਰਟ ਨੇ ਸਰਕਾਰੀ ਟਰਾਂਸਪੋਰਟ ਦਾ ਬੇੜਾ ਗਰਕ ਕੀਤਾ, ਇਸੇ ਤਰ੍ਹਾਂ ਤੁਸੀਂ ਸਾਡਾ ਮੰਡੀ ਦਾ ਢਾਂਚਾ ਖਤਮ ਕਰਾਉਣਾ ਚਾਹੁੰਦੇ ਹੋ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰੋ। ਬਹੁਤ ਵਧੀਆ। ਅੱਜ ਕਰਨਾ ਕੀ ਬਣਦਾ ਪ੍ਰਧਾਨ ਮੰਤਰੀ ਜੀ, ਧਿਆਨ ਦਿਓ, ਕਰਨਾ ਕੀ ਬਣਦਾ ਹੈ। ਪੰਜਾਬ ਇੱਕ ਕੱਲੀ ਮੰਡੀ ਹੈ ਹਿੰਦੁਸਤਾਨ ਦੇ ਨਹੀਂ ਵਰਲਡ ਦੇ ਵਿੱਚ, ਜਿਹੜੀ ਇਸ ਗੱਲ ਤੇ ਮੰਨੀ ਜਾਂਦੀ ਹੈ ਕਿ ਬਾਹਰਲੇ ਸਟੇਟਾਂ ਸਾਰੀਆਂ ਨਾਲੋਂ ਵਧੀਆ ਜੇ ਪ੍ਰਬੰਧ ਹੈ ਤਾਂ ਪੰਜਾਬ ਦੀਆਂ ਮੰਡੀਆਂ 'ਚ ਹੈ। ਤੁਸੀਂ ਯਾਦ ਕਰੋ, ਸਾਨੂੰ ਛੇੜਨ ਦੀ ਬਜਾਏ, ਸਾਡੀ ਮੰਡੀ ਤੋੜਨ ਦੀ ਬਜਾਏ ਸਾਨੂੰ ਨਾ ਛੇੜੋ ਕਿਤੇ। ਕਿਰਪਾ ਕਰਕੇ ਉਹ ਵਿਚਾਰੇ ਬਿਹਾਰ ਵਾਲੇ ਜਿਹੜੇ ਸੱਤ ਸੌ ਨੂੰ ਅੱਠ ਸੌ ਨੂੰ ਝੋਨਾ ਵੇਚਣ ਲਈ ਮਜਬੂਰ ਹੈ, ਇੱਕ ਵਾਰੀ ਉਹਨਾਂ ਨੂੰ ਪ੍ਰੋਗਰੈਸ ਦੇ ਦਿਓ, ਇਹ ਉਹਨਾਂ ਦਾ ਵਿਕਾਸ ਕਰ ਲਿਓ, ਫਿਰ ਅਸੀਂ ਆਪਣੇ ਆਪ ਮੰਗ ਲਾਂਗੇ ਵੀ ਸਾਨੂੰ ਵੀ ਦੇ ਦਿਓ। ਇਹ ਸਾਡਾ ਸਾਡਾ ਢਾਂਚਾ ਤੋੜ ਕੇ ਬਿਹਾਰ ਵਾਲਾ ਕਰਨ ਲੱਗੇ ਹੋ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਦੇਸ਼ ਦੇ ਕਿਸਾਨ ਨੂੰ ਆਪਾਂ ਮਾਰਨਾ ਚਾਹੁੰਦੇ ਹਾਂ। ਤਾਂ ਮੇਰੇ ਵੀਰੋ, ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਮੈਂ ਇਹ ਵੀ ਬੇਨਤੀ ਕਰੂੰਗਾ, ਸਾਡੇ ਆਮ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀ ਮੈਂ ਇਹ ਗੱਲ ਦੱਸ ਰਿਹਾ, ਕਿਰਪਾ ਕਰਕੇ ਇਹਦੇ ਨਾਲ ਇਹਦੇ ਤੇ ਤੁਸੀਂ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਣ ਦਾ ਯਤਨ ਕਰਿਓ ਕਿ ਕੀ ਅਸੀਂ ਗਲਤ ਲੜਾਈ ਲੜ ਰਹੇ ਹਾਂ ਜਾਂ ਸਾਡੀ ਮੰਗ ਜਾਇਜ਼ ਹੈ।